ਰਾਸ਼ ਕਰਦੀ ਸਿੰਘ ਗੋਲਦੀ ਪਿੰਡ ਰਿਆੜਿਆ ਜੀ ਆ ਜਿਹੜੀ ਸਟ੍ਰਾਈਕ ਕੀਤੀ ਆ ਅੱਤਵਾਦੀਆਂ ਦਾ ਜੋ ਹਮਲਾ ਕੀਤਾ ਆ ਇਹ ਵਧੀਆ ਫੈਸਲਾ ਹੈ ਸਰਕਾਰ ਦਾ ਕਿਉਂਕਿ ਸਾਰੇ ਹੀ ਦੇਸ਼ ਜਿੰਨੇ ਵੀ ਆੱਤਵਾਦ ਤੋਂ ਦੁਖੀ ਹਨ ਬਾਕੀ ਆਮ ਲੋਕ ਜਿਹੜੇ ਆ ਇਹ ਖੁਸ਼ ਆ ਪਾਕਿਸਤਾਨ ਦੇ ਵੀ ਆਮ ਲੋਕ ਖੁਸ਼ ਹੋਣਗੇ ਇਸ ਹਮਲੇ ਤੋਂ ਕਿਉਂਕਿ ਆੱਤਵਾਦ ਤੋਂ ਪਾਕਿਸਤਾਨੀ ਵੀ ਦੁਖੀ ਆ ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਆੱਤਵਾਦ ਬੁਕਾਇਆ ਜਾਵੇ ਤੇ ਆ ਪਬਲਿਕ ਦਾ ਨੁਕਸਾਨ ਨਾ ਹੋਵੇ ਜਾਂ ਫਿਰ ਵੀ ਕੋਈ ਜੰਗ ਲੱਗਦੀ ਆ ਤੇ ਸਾਡਾ ਨਗਰ ਜਿੰਨੇ ਵੀ ਆ ਬਡਰ ਏਰੀਆ ਸਾਰੇ ਸਰਕਾਰ ਦੇ ਨਾਲ ਫੌਜ ਦੇ ਨਾਲ ਖੜੇ ਨੇ ਸੇਵਾ ਪਾਣੀ ਪ੍ਰਸ਼ਾਦਾ ਪਾਣੀ ਲੰਗਰ ਪਾਣੀ ਜੋ ਵੀ ਸਹੂਲਤ ਚਾਹੀਦੀ ਉਹ ਫੌਜ ਨੂੰ ਮਿਲੇਗੀ ਜੀ ਪੈਲਗਾਮ ਦੇ ਵਿੱਚ ਜਿਸ ਤਰੀਕੇ ਨਾਲ ਕਟਨਾਈ ਇਹਨਾਂ ਤੇ ਲੋਕਾਂ ਤੇ ਜੀ ਅਪਲਾਈ ਕਰਨਾ ਬਹੁਤ ਵਧੀਆ ਹੈ ਕਿ ਆਤਮ ਸੇਵਾ ਆਪ ਦੇਖੋ ਜੀ ਅਤਵਾਰ ਖਤਮ ਹੋ ਜਾਇਆ ਉਹਦਾ ਦੁੱਖ ਜਿਆਦਾ ਆ ਜਾ ਪੈਲਗਾਮ ਦੇ ਵਿੱਚ ਜਦ ਨਜਾਜ਼ ਮਾਰੇ ਗਏ ਘੁੰਮਣ ਫੇਰਨ ਗਏ ਲੋਕ ਆਪਣੇ ਇੱਕ ਜੋੜਾ ਨਵਾਂ ਹੋਇਆ ਦੋ ਦਿਨ ਵਿਆਹ ਹੋਇਆ ਉਹਦਾ ਦੁੱਖ ਸਾਰੇ ਬੱਚੇ ਬੱਚੇ ਨੂੰ ਉਹ ਚੀਜ਼ ਦਾ ਬੜਾ ਦੁੱਖ ਹੈ ਜੀ ਹਰ ਇੱਕ ਨੇ ਅਰਦਾਸ ਕੀਤੀ ਹੈ ਕਿ ਅੱਤਵਾਦ ਖਤਮ ਹੋਣਾ ਚਾਹੀਦਾ ਜੀ ਮੇਰਾ ਨਾਮ ਸਰਪੰਚ ਇਕਬਾਲ ਸਿੰਘ ਹੈ ਜੀ ਪਿੰਡ ਰਿਆੜ ਉਹ ਪਰ ਸਾਲ ਪਾਕਿਸਤਾਨੀ ਅੱਤਵਾਦੀ ਹਮਲਾ ਕੀਤਾ ਗਿਆ ਕਿਤਨਾ ਦੇਖੋ ਜੀ ਜਿਹੜਾ ਰਾਤੀ 에ਅਰ ਸਟ੍ਰਾਈਕ ਹੋਈ 1:30 ਵਜੇ ਤੇ ਬਹੁਤ ਵਧੀਆ ਆ ਆ ਵੀ ਇੱਕ ਸਿਵਿਲियन ਨੂੰ ਤੰਗ ਨਹੀਂ ਕੀਤਾ ਗਿਆ ਪਾਕਿਸਤਾਨੀਆਂ ਨੂੰ ਕਿ ਆਮ ਲੋਕਾਂ ਦਾ ਤੇ ਕੋਈ ਕਸੂਰ ਕੋਈ ਨਹੀਂ ਜਿਹੜੇ ਅੱਤਵਾਦੀ ਹੀ ਉਹਨਾਂ ਦੇ ਹੀ ਟਿਕਾਣਿਆਂ ਤੇ ਹਮਲਾ ਹੋਇਆ ਹੈ ਇਹ ਬਹੁਤ ਵਧੀਆ ਗੱਲ ਕੀਤੀ ਆ ਆਪਣੀ ਇੰਡੀਅਨ 에ਅਰ ਫੋਰਸ ਨੇ ਤੇ ਇੰਡੀਅਨ ਗਵਰਨਮੈਂਟ ਨੇ ਵੀ ਜਿਹੜਾ ਸਿਵਿਲਿਅਨ ਦੀ جنگ ਨਾ ਹੀ ਲੱਗੇ ਕਿਉਂਕਿ ਜੇ جنگ ਲੱਗਦੀ ਆ ਤਾਂ ਸਾਰੇ ਸਿਵਿਲਿਅਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ ਪਾਕਿਸਤਾਨ ਵਾਲਿਆਂ ਨੂੰ ਵੀ ਤੇ ਇੰਡੀਆ ਵਾਲਿਆਂ ਨੂੰ ਤੇ ਇਦਾਂ ਹੀ ਜੇ ਇਹ ਜਿਹੜਾ ਘੋਣਿਆਂ ਨੂੰ ਖਤਮ ਕਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ ਅਤਵਾਦ ਜਿਹੜਾ ਇਹ ਖਤਮ ਹੋਣਾ ਚਾਹੀਦਾ ਅਤਵਾਦ ਹਰ ਇੱਕ ਮੁਲਕ ਦੀ ਇੱਕ ਸਿਰਪੀੜ ਆ ਹਾਂਜੀ ਕਿਉਂਕਿ ਉਸ ਦਿਨ ਵੀ ਸਿਰਫ ਤਿੰਨ ਹੀ ਪੈਲਗਾਮ ਦੇ ਵਿੱਚ ਤਿੰਨ ਹੀ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ ਉਹਨਾਂ ਤਿੰਨਾਂ ਬੰਦਿਆਂ ਦੀ ਵਜ੍ਹਾ ਦੇ ਕਾਰਨ ਅੱਜ ਤੁਸੀਂ ਦੇਖ ਸਕਦੇ ਸਾਰੇ ਦੋਹਾਂ ਮੁਲਕਾਂ ਨੂੰ ਵਿਵਪਤਾ ਪਈ ਇੱਕ ਸਾਹ ਦੀ ਸਾਡਾ ਬਹੁਤ ਵਧੀਆ ਵਾਹ ਇੱਕੋ ਅਗੇ ਦਾ ਪਾਕਿਸਤਾਨ ਹਾਂਜੀ ਹਾਂਜੀ ਪਾਕਿਸਤਾਨ ਨੂੰ ਇਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਹੜਾ ਖੁੱਲਿਆ ਮਤਵਾਦ ਹੈ ਉੱਥੇ ਉਹ ਸਾਰਾ ਕੰਟਰੋਲ ਕਰਨਾ ਚਾਹੀਦਾ ਵਾ ਕਿਉਂਕਿ ਉਹ ਸਾਡੇ ਤੋਂ 50 ਸਾਲ ਪਿੱਛੇ ਜਾ ਚੁੱਕੇ ਆ ਉਹਨਾਂ ਦੇ ਅਸੀਂ ਹਾਲਾਤ ਵੇਖਨੇ ਆ ਉਹਨਾਂ ਦੇ ਜਿਹੜੇ ਫਾਈਨੈਂਸ਼ੀਅਲ ਹਾਲਾਤ ਨੇ ਬਹੁਤ ਖਰਾਬ ਨੇ ਤੇ ਉਹਨਾਂ ਨੂੰ ਚਾਹੀਦਾ ਇਹ ਆ ਤਵਾਦ ਨੂੰ ਮਗਾ ਦੇਣ ਤੇ ਉਹ ਵੀ ਤਰੱਕੀ ਕਰਨ ਸਾਡੇ ਵਾਂਗੂ ਸਾਡੇ ਵਾਂਗੂ ਸੜਕਾਂ ਆਉਣ ਸਾਡੇ ਵਾਂਗੂ ਬਿਜਲੀ ਹੋਵੇ ਸਾਡੇ ਵਾਂਗੂ ਖੇਤੀ ਦੇ ਮੁੱਲ ਵਧੀਆ ਹੋਣ ਹਰਕੀਟੀ ਵਧੀਆ ਹੋਵੇ